ਕੰਮ ਕੀ ਕਰ ਰਹੇ ਹੋ ਤੁਸੀਂ ਆਪਣਾ?
ਕੰਮ ਇਹ ਆ ਖਿਡੌਣਿਆਂ ਦਾ ਵਾ ਵੀਰ ਜੀ, ਇਹ ਆ ਬਾਜ਼ੀਆਂ, ਇਹਦੇ ਵਿੱਚ ਸਾਡੀ ਰੋਟੀ ਵੀ ਨਹੀਂ ਬਣਦੀ। ਇਹ ਜੀ ਸਾਡਾ ਟਾਈਮ ਪਾਸ ਨਹੀਂ ਹੁੰਦਾ।
ਕਦੋਂ ਦਾ ਕੰਮ ਕਰ ਰਹੇ ਹੋ?
ਇਹ ਹੋ ਗਿਆ ਐਵੇਂ ਤੇ 2 ਕੁ ਸਾਲ ਹੀ ਇਹ ਕੰਮ ਕਰਦੇ ਆ।
ਇਹ ਕਿੰਨੇ ਕੁ ਖਿਡੌਣੇ ਹੈਗੇ ਆ ਜਿਹੜੇ ਕਿ ਇਹਦੇ ਨਾਲ ਤੁਹਾਡਾ ਗੁਜ਼ਾਰਾ ਕਿੰਨਾ ਕੁ ਹੋ ਜਾਂਦਾ ਹੋਊਗਾ?
ਕੱਖ ਵੀ ਨਹੀਂ ਆਇਆ, ਵਿਕਿਆ ਕੋਈ ਨਹੀਂ ਅਜੇ ਤੇ ਕੀ ਗੁਜ਼ਾਰਾ ਹੋਣਾ ਵਾ।
ਪਰਿਵਾਰ ਜਦੋਂ ਵੱਡਾ ਹੁੰਦਾ ਹੈ, ਉਸ ਨੂੰ ਪਰਿਵਾਰ ਨੂੰ ਪਾਲਣ ਵਾਸਤੇ ਇੱਕ ਪਤੀ ਦਾ ਸਹਾਰਾ ਹੁੰਦਾ ਹੈ ਜਾਂ ਬੱਚਿਆਂ ਦਾ ਹੁੰਦਾ ਹੈ ਜਾਂ ਆਪਣੇ ਮੁੰਡਿਆਂ ਦਾ ਸਹਾਰਾ ਹੁੰਦਾ, ਲੜਕਿਆਂ ਦਾ। ਤੁਹਾਡੇ ਉੱਤੇ ਅਜਿਹਾ ਸਹਾਰਾ ਕੋਈ ਵੀ ਨਹੀਂ ਹੈ?
ਨਹੀਂ, ਮੇਰੇ ਤੇ ਸਹਾਰਾ ਕੋਈ ਨਹੀਂ ਹੈ, ਕੋਈ ਸਹਾਰਾ ਨਹੀਂ ਹੈ।
ਇੰਨੀ ਉਮਰ ਦੇ ਵਿੱਚ ਜਿਹੜਾ ਤੁਸੀਂ ਇਦਾਂ ਕੰਮ ਕਰ ਰਹੇ ਹੋ, ਉੱਤੋਂ ਕਹਿਰ ਦੀ ਜਿਹੜੀ ਗਰਮੀ ਵੀ ਜਿਹੜੀ ਵਰ ਰਹੀ ਹੈ, ਤਾਂ ਸਵੇਰ ਤੋਂ ਸ਼ਾਮ ਤੱਕ ਆਉਂਦੇ ਤਾਂ ਅੱਜ ਪੈਸਾ ਕੋਈ ਨਹੀਂ ਵਟਿਆ।
ਆਹ ਤੇ ਪੈਸਾ ਕੋਈ ਨਹੀਂ ਵਟਿਆ ਭਾਜੀ।
ਕਿਵੇਂ ਰਾਤ ਰਾਤ ਹੁੰਦੀ ਜਾ ਰਹੀ ਹੈ ਤਾਂ ਗੁਜ਼ਾਰਾ ਘਰ ਦਾ ਜਿਹੜਾ ਚੱਲਣਾ ਹੈ, ਤਪਦਾ ਜਿਹੜਾ ਚੁੱਲ੍ਹਾ ਹੈ ਉਹ ਠੰਡਾ ਅਜੇ ਤੱਕ ਹੋਇਆ ਪਿਆ, ਤੇ ਕਿੱਦਾਂ ਚੁੱਲ੍ਹੇ ਕਿੱਦਾਂ ਚੱਲਣਗੇ?
ਬੜਾ ਮੁਸ਼ਕਲ ਵਾ ਵੀਰ ਜੀ, ਇਹ ਟਾਈਮ ਕੱਢਣਾ ਬੜਾ ਔਖਾ ਵੀਰ ਜੀ।
Daily Post Punjabi ਦੇ ਵਿੱਚ ਤੁਹਾਡਾ ਸਵਾਗਤ ਹੈ। ਅਕਸਰ ਹੀ ਜਿਹੜੇ ਮਿਹਨਤ ਕਰਨ ਵਾਲੇ ਲੋਕ ਹੁੰਦੇ ਨੇ, ਮਿਹਨਤਕਸ਼ ਲੋਕ ਹੁੰਦੇ ਨੇ, ਮਿਹਨਤ ਕਰਦੇ ਨੇ, ਕਿਉਂਕਿ ਮਿਹਨਤ ਵਿੱਚ ਹੀ ਵਿਸ਼ਵਾਸ ਰੱਖਦੇ ਨੇ। ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜੇਕਰ ਦੇਖਦੇ ਹਾਂ ਤਾਂ ਨੌਜਵਾਨ ਜਿਹੜੇ ਨੇ ਨਸ਼ਿਆਂ ਵੱਲ ਜਾਂਦੇ ਨੇ, ਤਾਂ ਜਾਂ ਫਿਰ ਨਸ਼ਿਆਂ ਤੋਂ ਬਗੈਰ ਜਿਹੜੇ ਨੇ ਉਹ ਘਰਾਂ ਦੇ ਵਿੱਚ ਬੈਠੇ ਨੇ, ਕਿਉਂਕਿ ਮਿਹਨਤ ਤੋਂ ਡਰਦੇ ਨੇ। ਪਰੰਤੂ ਅਜਿਹਾ ਜਜ਼ਬਾ ਜਿਹੜਾ ਹੈ ਤੁਹਾਡੇ ਵਿੱਚ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ। ਸਾਡੇ ਵਿੱਚ ਬਜ਼ੁਰਗ ਮਾਤਾ ਜਿਹੜੇ ਨੇ ਉਹ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਜਗੀਰ ਕੌਰ।
ਕਿੰਨੀ ਉਮਰ ਹੈ ਤੁਹਾਡੀ?
80 ਸਾਲ।
ਕੀ ਕੰਮ ਕੀ ਕਰ ਰਹੇ ਹੋ ਤੁਸੀਂ ਆਪਣਾ?
ਕੰਮ ਇਹ ਆ ਖਿਡੌਣਿਆਂ ਦਾ ਵਾ ਵੀਰ ਜੀ, ਇਹ ਆ ਬਾਜ਼ੀਆਂ, ਇਹਦੇ ਵਿੱਚ ਸਾਡੀ ਰੋਟੀ ਵੀ ਨਹੀਂ ਬਣਦੀ। ਇਹ ਜੀ ਸਾਡਾ ਟਾਈਮ ਪਾਸ ਨਹੀਂ ਹੁੰਦਾ।
ਕਦੋਂ ਦਾ ਕੰਮ ਕਰ ਰਹੇ ਹੋ?
ਇਹ ਹੋ ਗਿਆ ਐਵੇਂ ਤੇ 2 ਕੁ ਸਾਲ ਹੀ ਇਹ ਕੰਮ ਕਰਦੇ ਆ।
ਇਹ ਕਿੰਨੇ ਕੁ ਖਿਡੌਣੇ ਹੈਗੇ ਆ ਜਿਹੜੇ ਕਿ ਇਹਦੇ ਨਾਲ ਤੁਹਾਡਾ ਗੁਜ਼ਾਰਾ ਕਿੰਨਾ ਕੁ ਹੋ ਜਾਂਦਾ ਹੋਊਗਾ?
ਕੱਖ ਵੀ ਨਹੀਂ ਆਇਆ, ਵਿਕਿਆ ਕੋਈ ਨਹੀਂ ਅਜੇ ਤੇ ਕੀ ਗੁਜ਼ਾਰਾ ਹੋਣਾ ਵਾ, ਕੀ ਟਾਈਮ ਪਾਸ ਹੋਣਾ ਇਹਦੇ 'ਚ।
ਕੀ ਲੱਗਦਾ ਕਿ ਇੰਨੀ ਮਹਿੰਗਾਈ ਦੇ ਵਿੱਚ ਜੇ ਤੁਹਾਡੇ ਖਿਡੌਣੇ ਵਿਕੇ ਨਹੀਂ, ਅੱਜ ਨਹੀਂ ਵਿਕੇ ਜਾਂ ਕੱਲ੍ਹ ਨੂੰ ਤੁਹਾਡੇ ਵਿਕ ਵੀ ਜਾਂਦੇ ਨੇ, ਕੀ ਲੱਗਦਾ ਪਰਿਵਾਰ ਜਿਹੜਾ ਗੁਜ਼ਾਰਾ ਕਰ ਸਕਦਾ ਹੈ?
ਹਾਂਜੀ, ਪਰਿਵਾਰ ਇਹਦੇ ਨਾਲ ਗੁਜ਼ਾਰਾ ਕਿੱਥੋਂ ਕਰਨਾ ਵਾ? ਇਕੱਲੇ ਬੰਦੇ ਦਾ ਨਹੀਂ ਟਾਈਮ ਪਾਸ ਹੋਣ ਡਿਆ। ਮੈਂ ਆਪਣਾ ਗੁਜ਼ਾਰਾ ਕਰਦੀ, ਆਪਣਾ ਭਰਾਵਾਂ ਕੋਲ ਟਾਈਮ ਪਾਸ ਕਰਦੀ ਹਾਂ ਤੇ ਮੇਰਾ ਟਾਈਮ ਪਾਸ ਨਹੀਂ ਹੋ ਸਕਦਾ।
ਕੀ ਲੱਗਦਾ ਹੈ ਕਿ ਪਰਿਵਾਰ ਜਦੋਂ ਵੱਡਾ ਹੁੰਦਾ ਹੈ, ਉਸ ਨੂੰ ਪਰਿਵਾਰ ਨੂੰ ਪਾਲਣ ਵਾਸਤੇ ਇੱਕ ਪਤੀ ਦਾ ਸਹਾਰਾ ਹੁੰਦਾ ਹੈ ਜਾਂ ਬੱਚਿਆਂ ਦਾ ਹੁੰਦਾ ਹੈ ਜਾਂ ਆਪਣੇ ਮੁੰਡਿਆਂ ਦਾ ਸਹਾਰਾ ਹੁੰਦਾ, ਲੜਕਿਆਂ ਦਾ। ਤੁਹਾਡੇ ਉੱਤੇ ਅਜਿਹਾ ਸਹਾਰਾ ਕੋਈ ਵੀ ਨਹੀਂ ਹੈ?
ਨਹੀਂ, ਮੇਰੇ ਤੇ ਸਹਾਰਾ ਕੋਈ ਨਹੀਂ ਹੈ, ਕੋਈ ਸਹਾਰਾ ਨਹੀਂ ਗਾ।
ਲੱਗਦਾ ਹੈ ਕਿ ਇੰਨੀ ਉਮਰ ਦੇ ਵਿੱਚ ਜਿਹੜਾ ਤੁਸੀਂ ਇਦਾਂ ਕੰਮ ਕਰ ਰਹੇ ਹੋ, ਉੱਤੋਂ ਕਹਿਰ ਦੀ ਜਿਹੜੀ ਗਰਮੀ ਵੀ ਜਿਹੜੀ ਵਰ ਰਹੀ ਹੈ, ਤਾਂ ਸਵੇਰ ਤੋਂ ਸ਼ਾਮ ਤੱਕ ਆਉਂਦੇ ਤਾਂ ਅੱਜ ਪੈਸਾ ਕੋਈ ਨਹੀਂ ਵਟਿਆ।
ਆਹ ਤੇ ਪੈਸਾ ਕੋਈ ਨਹੀਂ ਵਟਿਆ ਭਾਜੀ।
ਕਿਵੇਂ ਰਾਤ ਰਾਤ ਹੁੰਦੀ ਜਾ ਰਹੀ ਹੈ ਤਾਂ ਗੁਜ਼ਾਰਾ ਘਰ ਦਾ ਜਿਹੜਾ ਚੱਲਣਾ ਹੈ, ਤਪਦਾ ਜਿਹੜਾ ਚੁੱਲ੍ਹਾ ਹੈ ਉਹ ਠੰਡਾ ਅਜੇ ਤੱਕ ਹੋਇਆ ਪਿਆ, ਤੇ ਕਿੱਦਾਂ ਚੁੱਲ੍ਹੇ ਕਿੱਦਾਂ ਚੱਲਣਗੇ?
ਬੜਾ ਮੁਸ਼ਕਲ ਵਾ ਵੀਰ ਜੀ, ਇਹ ਟਾਈਮ ਕੱਢਣਾ ਬੜਾ ਔਖਾ ਵੀਰ ਜੀ।
ਅੱਛਾ ਮਾਤਾ ਜੀ, ਮੈਨੂੰ ਇੱਕ ਗੱਲ ਦੱਸਣੀ ਕਿ ਜਿਹੜੇ ਅੱਜ ਦੇ ਨੌਜਵਾਨ ਨੇ ਲੁੱਟਾਂ ਖੋਹਾਂ ਕਰ ਰਹੇ ਨੇ, ਨਸ਼ੇ ਕਰ ਰਹੇ ਨੇ, ਜੇ ਘਰ ਦੇ ਵਿੱਚ ਬੈਠੇ ਨੇ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਆਖਣਾ ਵੀਰ ਜੀ, ਹਾਂ ਅਸੀਂ ਉਹਨੂੰ ਕੀ ਕਹਿ ਸਕਦੇ ਹੈ ਕਿ ਨਹੀਂ।
ਕਿੰਨੇ ਸਮੇਂ ਤੋਂ ਜਿਹੜਾ ਇਹ ਕੰਮ ਕਰ ਰਹੇ ਹੋ? 2 ਸਾਲ ਤੋਂ ਕੰਮ ਕਰ ਰਹੇ ਹੋ? ਤਾਂ ਮੁਨਾਫਾ ਹੁੰਦਾ ਇਸ ਚੀਜ਼ ਦਾ?
2 ਸਾਲ ਤੋਂ ਕਰ ਰਹੇ ਹਾਂ। ਲਿਫਾਫਾ ਚਲੋ ਕਿਸੇ ਵੇਲੇ ਲੱਗ ਜੇ ਤੇ ਚਾਹ ਪਾਣੀ ਆ ਘਰ ਦਾ, ਹੋਰ ਇੱਥੇ ਕੀ ਬਣਨਾ ਇਹਦੇ ਨਾਲ।
ਮੈਂ ਦੇਖ ਰਿਹਾ ਸਵੇਰ ਦਾ ਤੁਹਾਡੇ ਕੋਲ ਕੋਈ ਗਾਹਕ ਨਹੀਂ ਆਇਆ, ਇਹ ਰਸਤਾ ਵੀ ਜਿਹੜਾ ਬਹੁਤ ਘੱਟ ਚੱਲਦਾ ਹੈ, ਤਾਂ ਤੁਸੀਂ ਕਦੀ ਸੋਚਿਆ ਨਹੀਂ ਕਿ ਮਾਰਕੀਟ ਵੱਡੀ ਦੇ ਵਿੱਚ ਜਿਹੜਾ ਕੰਮ ਜਿਹੜਾ ਇਹਨੂੰ ਖੋਲਾਂ ਜਾਂ ਮਾਰਕੀਟ ਦੇ ਵਿੱਚ ਦੁਕਾਨ ਪਾਵਾਂ ਇਸ ਚੀਜ਼ ਦੀ?
ਆ ਇਹ ਗੱਲ ਵੀਰ ਜੀ ਠੀਕ ਹੈ।
ਕੀ ਕੀ ਲੱਗਦਾ ਹੈ ਕਿ ਕਦੀ ਕੋਈ ਸਮਾਜ ਸੇਵਕੀ ਹੁੰਦੇ ਨੇ ਲੋਕ ਜਾਂ ਕਈ ਵਾਰੀ ਕੋਈ ਹੁੰਦਾ ਕਿ ਸੇਵਾ ਕਰਨ ਆ ਜਾਂਦੇ ਨੇ, ਤੁਹਾਡੇ ਤੱਕ ਕੋਈ ਪਹੁੰਚਿਆ ਇਸ ਤਰੀਕੇ ਦੇ ਨਾਲ?
ਨਹੀਂ, ਸਾਡੇ ਕੋਲ ਨਹੀਂ ਪਹੁੰਚਿਆ ਵੀਰ ਜੀ।
ਕਿਉਂ ਤੁਹਾਡੇ ਕੋਲ ਕਿਉਂ ਨਹੀਂ ਪਹੁੰਚਿਆ? ਕਈ ਵਾਰੀ ਹੁੰਦਾ ਹੈ ਪਿੰਡ ਦੇ ਵਿੱਚ ਰਹਿੰਦੇ ਹੋਏ ਆ ਪੰਚਾਇਤ ਮੈਂਬਰ ਹੁੰਦੇ ਨੇ ਜਾਂ ਪੰਚਾਇਤ ਦੇ।
ਕੋਈ ਪੰਚਾਇਤ ਮੈਂਬਰ ਨਹੀਂ, ਕੋਈ ਸਾਡੇ ਵੱਲ ਕੋਈ ਸਰਪੰਚ ਨਹੀਂ ਵੀਰਾ। ਇਹੋ ਜਿਹਾ ਮਾੜਾ ਮੋਟਾ ਆਪ ਹੀ ਹੱਥਾਂ ਦਾ ਕਰ ਕਰਕੇ, ਇਹੋ ਮਿਹਨਤ ਕਰ ਕਰਕੇ ਆਪਣਾ ਗੁਜ਼ਾਰਾ ਕੀਤਾ ਮਾੜਾ ਮੋਟਾ ਹੈਂ, ਕੋਈ ਨਹੀਂ ਬਣਦਾ ਕਿਸੇ ਦਾ।
ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦਾ ਗੁਜ਼ਾਰਾ ਜਿਹੜਾ ਕਿੰਨਾ ਟਾਈਮ ਹੋ ਸਕਦਾ ਹੈ?
ਇਹਦੇ ਨਾਲ ਗੁਜ਼ਾਰਾ ਕੀ ਹੋਣਾ ਵੀਰ ਜੀ, ਆਪਣਾ ਐਵੇਂ ਆਖੀਦਾ ਚੱਲ ਅੱਛਾ ਘਰ ਬੈਠਿਆਂ ਦਾ ਕਿਹੜਾ ਟਾਈਮ ਪਾਸ ਹੁੰਦਾ, ਕੀ ਕਰਨਾ ਵਾ।
ਜੀ ਬਿਲਕੁਲ, ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਬਜ਼ੁਰਗ ਮਾਤਾ ਹੈ, ਮਾਤਾ ਜੀ ਨੇ ਉਮਰ ਦੱਸੀ ਹੈ 80 ਸਾਲ। ਮਾਤਾ ਜੀ 80 ਸਾਲ ਦੀ ਜੋ ਮਾਤਾ ਬਜ਼ੁਰਗ ਹੈ, ਉਸ ਦਾ ਜਜ਼ਬਾ ਦੇਖੋ ਕਿ ਖਿਡੌਣੇ ਜਿਹੜੇ ਰੱਖੇ ਹੋਏ ਨੇ ਸਾਡੇ ਕੈਮਰੇ ਦੇ ਵਿੱਚ ਨੇ, ਉਹ ਜਾਂ ਦੇਖਿਆ ਕਿ ਤਕਰੀਬਨ ਤਕਰੀਬਨ ਮਾਤਾ ਜੀ 250-300 ਦਾ ਸਮਾਨ ਹੋਊਗਾ ਇਹ ਸਾਰਾ?
ਹਾਂਜੀ। ਆਹ ਸਾਰਾ 250-300 ਦਾ ਹੀ ਹੈ।
250-300 ਦੇ ਕਰੀਬ ਜਿਹੜਾ ਸਮਾਨ ਹੋਊਗਾ। ਤਾਂ ਮਾਤਾ ਜੀ ਕਹਿ ਰਹੇ ਨੇ ਕਿ ਅੱਜ ਸਵੇਰ ਦੀ ਬੋਹਣੀ ਵੀ ਨਹੀਂ ਕੀਤੀ। ਤਾਂ ਅਜਿਹੇ ਜਿਹੜੇ ਲੋਕ ਹੁੰਦੇ ਨੇ, ਅਜਿਹੇ ਲੋਕਾਂ ਦੀ ਜਿਹੜੀ ਹੈ ਮਦਦ ਕਰਨੀ ਬਣਦੀ ਹੈ, ਕਿਉਂਕਿ ਲੋਕ ਜਿਹੜੇ ਨੇ ਵਿਸ਼ਵਾਸ ਮਿਹਨਤ ਵਿੱਚ ਰੱਖਦੇ ਨੇ। ਨਾ ਤਾਂ ਮਾਤਾ ਜੀ ਕੋਈ Instagram ਚਲਾਉਂਦੇ ਨੇ, ਨਾ ਕੋਈ ਰੀਲਾਂ ਪਾਉਂਦੇ ਨੇ ਕਿ ਜੋ ਕਿ ਰੀਲਾਂ ਦੇਖ ਕੇ ਜਾਂ Instagram ਦੇਖ ਕੇ ਜਾਂ ਇਹਨਾਂ ਦੀਆਂ ਸਟੋਰੀਆਂ ਦੇਖ ਕੇ ਕੋਈ ਭਾਵੁਕ ਹੋ ਕੇ ਇਹਨਾਂ ਦੇ ਕੋਲ ਪਹੁੰਚੇ। ਅੱਜ ਦੇ ਸਮੇਂ ਦੇ ਵਿੱਚ ਅਸੀਂ ਰੀਲਾਂ ਦੇਖ ਕੇ ਜਾਂ ਅਸੀਂ ਕੋਈ ਵੀਡੀਓ ਦੇਖ ਕੇ ਭਾਵੁਕ ਜ਼ਰੂਰ ਹੋ ਜਾਂਦੇ ਹਾਂ, ਪਰੰਤੂ ਉਸ ਦੀ ਅਸਲ ਜਿਹੜੀ ਸੱਚਾਈ ਹੈ ਉਹ ਜ਼ਰੂਰ ਜਿਹੜੀ ਜਾਣਨੀ ਪੈਂਦੀ ਹੈ। ਮਾਤਾ ਜੀ, ਜਿਹੜਾ ਘਰ ਹੈ ਉਹ ਵੀ ਸੁਣਨ ਦੇ ਵਿੱਚ ਆਇਆ ਕਿ ਕੱਚਾ ਘਰ ਹੈ ਤੇ ਬਹੁਤ ਨੀਵਾਂ ਹੈ।
ਘਰ ਸਾਡਾ ਵੀਰ ਜੀ ਬਹੁਤ ਨੀਵਾਂ ਵੀ ਆ ਤੇ ਕੱਚਾ ਵੀ ਆ, ਐਵੇਂ ਮਾੜਾ ਮੋਟਾ ਹੀ ਆ।
ਐਡਾ ਵਧੀਆ ਘਰ ਨਹੀਂ ਗਾ। ਜਿੱਦਾਂ ਘਰ ਆਂਦੇ ਹੁੰਦੇ ਨਾ ਬਣਿਆ ਵਾ, ਉਹੋ ਜਿਹਾ ਘਰ ਨਹੀਂ ਗਾ, ਐਵੇਂ ਗਰੀਬਾਂ ਵਾਲਾ ਘਰ।
ਘਰ ਲੈ ਕੇ ਚੱਲੋਗੇ?
ਘਰ ਵੀ ਆ ਮੇਰਾ ਵੀਰ ਚੱਲ ਜੂਗਾ, ਮੈਂ ਕੀ ਜਾਣਾ।
ਜੀ ਬਿਲਕੁਲ, ਮਾਤਾ ਜੀ ਜਿਹੜੇ ਨੇ ਉਹ ਮਿਹਨਤ ਵਿੱਚ ਵਿਸ਼ਵਾਸ ਰੱਖਦੇ ਨੇ, ਕਿਉਂਕਿ ਘਰ ਵੀ ਜਿਹੜਾ ਹੈ ਬਿਲਕੁਲ ਜਿਹੜਾ ਉਸ ਦੀ ਹਾਲਾਤ ਜਿਹੜੀ ਹੈ ਖਸਤਾ ਹੋਈ ਪਈ ਹੈ, ਕਿਉਂਕਿ ਮਾਤਾ ਜੀ ਦਾ ਇਹ ਕਹਿਣਾ ਕਿ ਮੈਂ ਮਿਹਨਤ ਵਿੱਚ ਵਿਸ਼ਵਾਸ ਰੱਖਦੀ ਹਾਂ। ਤੁਸੀਂ daily post punjabi ਦੇ ਨਾਲ ਇਹ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਬੜੀਆਂ ਭਾਵੁਕ ਕਰਨ ਵਾਲੀਆਂ ਨੇ। ਮਾਤਾ ਜੀ ਦੀ ਹਾਲਾਤ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਅਵਸਥਾ ਹੈ, ਕਿਉਂਕਿ ਇਸ ਅਵਸਥਾ ਦੇ ਵਿੱਚ ਤਾਂ ਘਰਾਂ ਦੇ ਵਿੱਚ ਜਿਹੜਾ ਬੈਠਣਾ ਹੁੰਦਾ ਹੈ ਤਾਂ ਆਰਾਮ ਜਿਹੜਾ ਉਹ ਕਰਨਾ ਹੁੰਦਾ ਹੈ, ਕਿਉਂਕਿ ਅੱਤ ਦੀ ਗਰਮੀ ਹੋਣ ਦੇ ਕਾਰਨ ਜਿਹੜਾ ਕਿ ਅੱਜ ਬਜ਼ੁਰਗ ਮਾਂ ਹੈ ਜਿਹੜੀ ਉਹ ਅੱਜ ਸੜਕਾਂ ਤੇ ਸਾਡੀ ਵਿਲਕ ਰਹੀ ਹੈ ਤੇ ਖਿਡੌਣੇ ਜਿਹੜੀ ਵੇਚ ਰਹੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।